ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਰੂਮ ਦੇਸ਼ ਵਿੱਚ ਇੱਕ ਸ਼ਹਿਰ ਹੈ ਜਿਸ ਦਾ ਨਾਮ ਹੈ ਬਸਰਾ। ਉੱਥੋਂ ਦੀ ਇੱਕ ਰਾਜ ਕੰਨਿਆ ਸੀ, ਉਸ ਦਾ ਨਾਮ Raiba ਸੀ। ਜਦੋਂ ਇਹ ਜੰਮੀ ਹੀ ਸੀ ਤਾਂ ਕਿਸੇ ਦੂਸਰੇ ਰਾਜੇ ਨੇ ਬਸਰੇ ਸ਼ਹਿਰ ਤੇ ਚੜ੍ਹਾਈ ਕਰ ਦਿੱਤੀ ਤੇ Raiba ਦਾ ਸਾਰਾ ਪਰਿਵਾਰ ਮਾਰਿਆ ਗਿਆ ਤੇ ਇੱਕ ਗੋਲੀ ਨੇ ਕਿਸੇ ਨਾ ਕਿਸੇ ਤਰ੍ਹਾਂ Raiba ਨੂੰ ਬਚਾ ਕੇ ਫਕੀਰਾਂ ਵਾਲੇ ਇੱਕ ਸਥਾਨ ਤੇ ਲਿਆ ਕੇ ਇਸ ਨੂੰ ਪਾਲਿਆ। ਇਸ ਕਰਕੇ ਬਚਪਨ ਤੋਂ ਹੀ Raiba ਨੂੰ ਰੱਬ ਦੇ ਫਕੀਰਾਂ ਦੀ ਸੰਗਤ ਮਿਲ ਗਈ ਤੇ ਪਰਮਾਤਮਾ ਨਾਲ ਲਿਵ ਜੁੜਨ ਲੱਗ ਪਈ। Raiba ਫਕੀਰਾਂ ਦੀ ਸੰਗਤ ਕਰਦਿਆਂ ਕਰਦਿਆਂ ਜਵਾਨ ਹੋ ਗਈ ਤੇ ਫਕੀਰਾਂ ਦੀ ਸੰਗਤ ਦਾ ਸਦਕਾ ਵਿਕਾਰ ਉਸ ਦੇ ਨੇੜੇ ਨਾ ਆਏ, ਸਗੋਂ ਦਿਨੋਂ ਦਿਨ ਖੁਦਾ ਦਾ ਪਿਆਰ ਵਧਦਾ ਗਿਆ। ਇੱਕ ਦਿਨ ਇੱਕ ਵੇਸਵਾ ਦੀ ਨਜ਼ਰ Raiba ਉੱਤੇ ਪੈ ਗਈ ਤੇ ਉਸਨੇ ਗੋਲੀ ਨੂੰ ਲਾਲਚ ਦੇ ਕੇ, ਮਨ ਭਾਉਂਦਾ ਧਨ ਦੇ ਕੇ Raiba ਨੂੰ ਖਰੀਦ ਲਿਆ ਤੇ ਵੇਸਵਾ ਨੇ ਗੰਦੇ ਕੰਮ ਕਰਨ ਵਾਸਤੇ ਆਪਣੇ ਕੋਠੇ ਤੇ ਬਿਠਾ ਲਿਆ। ਪਹਿਲੇ ਹੀ ਦਿਨ ਇੱਕ ਸ਼ਾਹੂਕਾਰ ਨੂੰ ਪੈਸੇ ਲੈ ਕੇ ਉਸ ਵੇਸਵਾ ਨੇ Raiba ਕੋਲ ਭੇਜ ਦਿੱਤਾ। ਜਦੋਂ ਚੁਬਾਰੇ ਦੇ ਦਰਵਾਜ਼ੇ ਕੋਲ ਪਹੁੰਚਿਆ ਤਾਂ ਉਹ ਅੱਖਾਂ ਤੋਂ ਅੰਨ੍ਹਾ ਹੋ ਗਿਆ ਤੇ ਉਸ ਦਾ ਸਰੀਰ ਵਿਆਕੁਲ ਹੋ ਗਿਆ। ਸ਼ਾਹੂਕਾਰ ਜਲਦੀ ਹੀ ਸਮਝ ਗਿਆ ਕਿ ਜਿਸ ਲੜਕੀ ਨਾਲ ਮੈਂ ਵਿਭਚਾਰ ਕਮਾਉਣ ਜਾ ਰਿਹਾ ਹਾਂ, ਉਹ ਕੋਈ ਸ਼ਕਤੀਵਾਨ ਲੜਕੀ ਹੈ। ਸ਼ਾਹੂਕਾਰ ਨੇ ਆਪਣੀ ਗਲਤੀ ਦੀ ਤੌਬਾ ਕਰਦਿਆਂ ਉਸ ਖੁਦਾ ਤੋਂ ਮਾਫੀ ਮੰਗੀ ਤੇ ਸ਼ੁੱਧ ਭਾਵਨਾ ਕਰਕੇ ਆਪਣੇ ਮਨ ਹੀ ਮਨ Raiba ਨੂੰ ਬੇਨਤੀ ਕੀਤੀ ਕਿ ਆਪ ਜੀ ਮੇਰੀ ਮਾਂ ਸਮਾਨ ਹੋ, ਤੁਸੀਂ ਮੈਨੂੰ ਮਾਫ ਕਰ ਦਿਓ ਤੇ ਮੈਨੂੰ ਠੀਕ ਕਰ ਦਿਓ। ਸ਼ਾਹੂਕਾਰ ਦੀ ਬੇਨਤੀ ਪ੍ਰਵਾਨ ਹੋ ਗਈ ਤੇ ਉਸ ਨੂੰ ਦਿਸਣ ਲੱਗ ਪਿਆ। ਉਸ ਨੇ ਮਾਂ ਕਹਿ ਕੇ Raiba ਦੇ ਚਰਨਾਂ ਤੇ ਆਪਣਾ ਸਿਰ ਰੱਖਿਆ ਤੇ ਰੋ ਰੋ ਕੇ ਮਾਫੀ ਮੰਗੀ। Raiba ਨੇ ਕਿਹਾ ਕਿ ਤੂੰ ਆਪਣੀ ਗਲਤੀ ਤੇ ਪਛਤਾਵਾ ਕੀਤਾ ਹੈ, ਜਾ ਖੁਦਾ ਤੇਰਾ ਭਲਾ ਕਰੇ। ਸ਼ਾਹੂਕਾਰ ਨੇ Raiba ਦੀ ਮਰਜ਼ੀ ਪੁੱਛ ਕੇ ਵੇਸਵਾ ਨੂੰ ਮਨ ਚਾਹਾ ਧਨ ਦੇ ਕੇ ਉੱਥੋਂ ਉਸ ਨੂੰ ਕੱਢ ਲਿਆਇਆ। ਆਪਣੇ ਘਰ ਲਿਆ ਕੇ ਉਸਨੇ ਆਪਣੀ ਮਾਂ ਦੇ ਸਮਾਨ ਉਸ ਦੀ ਸੇਵਾ ਕੀਤੀ ਤੇ ਉਧਰ Raiba ਖੁਦਾ ਦੀ ਇਬਾਦਤ ਵਿੱਚ ਲੱਗੀ ਰਹਿੰਦੀ। Raiba ਨੂੰ ਇੱਕ ਦਿਨ ਉਸ ਦੇ ਧਰਮੀ ਬਣੇ ਪੁੱਤਰ ਨੇ ਪੁੱਛਿਆ ਕਿ ਮਾਤਾ, ਮੈਂ ਆਪਣੇ ਵੱਲੋਂ ਆਪਣੀ ਸਮਝ ਦੇ ਮੁਤਾਬਕ ਤੁਹਾਡੀ ਸੇਵਾ ਕਰ ਰਿਹਾ ਹਾਂ, ਪਰ ਤੁਸੀਂ ਦੱਸੋ ਕਿ ਮੇਰੀ ਸੇਵਾ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਕਮੀ ਤਾਂ ਨਹੀਂ ਹੈ? ਸ਼ਾਹੂਕਾਰ ਦੀਆਂ ਗੱਲਾਂ ਸੁਣ ਕੇ ਜੋ ਉਸ ਦਾ ਪੁੱਤਰ ਬਣਿਆ ਸੀ, Raiba ਨੇ ਕਿਹਾ ਕਿ ਪੁੱਤਰ, ਮੈਂ ਤੇਰੀ ਸੇਵਾ ਤੋਂ ਬਹੁਤ ਪ੍ਰਸੰਨ ਹਾਂ ਪਰ ਮੇਰਾ ਮਨ ਮੱਕੇ ਦਾ Haj ਕਰਨ ਨੂੰ ਕਰਦਾ ਹੈ। ਜੇਕਰ ਤੂੰ ਛੁੱਟੀ ਦਵੇਂ ਤਾਂ ਮੈਂ Haj ਕਰਕੇ ਆਵਾਂ। ਸ਼ਾਹੂਕਾਰ ਨੇ Haj ਵਾਸਤੇ Raiban ਦਾ ਸਾਰਾ ਪ੍ਰਬੰਧ ਕਰ ਦਿੱਤਾ ਤੇ Raiban ਹਾਜੀਆਂ ਦੇ ਕਾਫਲੇ ਨਾਲ ਮਿਲ ਕੇ Haj ਯਾਤਰਾ ਤੇ ਚੱਲ ਪਈ। ਚਲਦਿਆਂ ਚਲਦਿਆਂ ਬਹੁਤ ਰਸਤਾ ਤੈਅ ਕਰ ਲਿਆ। ਜਦੋਂ MAKKAH 60 ਕੋਹ ਦੀ ਦੂਰੀ ਤੇ ਰਹਿ ਗਿਆ ਤਾਂ Raiba ਨੇ ਉੱਥੇ ਇੱਕ ਖੂਹ ਦੇਖਿਆ। Raiba ਨੇ ਆਪਣੇ ਸਾਰੇ ਸਾਥੀਆਂ ਨੂੰ ਕਿਹਾ ਕਿ ਤੁਸੀਂ ਅੱਗੇ ਚੱਲੋ, ਮੈਂ ਇੱਥੇ ਨਮਾਜ਼ ਅਦਾ ਕਰਕੇ ਫੇਰ ਤੁਹਾਡੇ ਨਾਲ ਰਲ ਜਾਵਾਂਗੀ। ਜਿਹੜੇ Raiba ਦੇ ਸਾਥੀ ਸੀ ਉਹ ਅੱਗੇ ਨਿਕਲ ਗਏ ਤੇ Raiba ਉਸ ਖੂਹ ਤੇ ਰੁਕ ਗਈ। ਜਦੋਂ Raiba ਨਮਾਜ਼ ਪੜ੍ਹ ਰਹੀ ਸੀ ਤਾਂ ਉਸ ਦੇ ਕੰਨਾਂ ਵਿੱਚ ਇੱਕ ਕੁੱਤੀ ਦੇ ਬੱਚਿਆਂ ਦੇ ਵਿਰਲਾਪ ਕਰਨ ਦੀ ਆਵਾਜ਼ ਆਈ। Raiba ਨੇ ਦੇਖਿਆ ਕਿ ਗਰਮੀ ਦੇ ਕਾਰਨ ਇੱਕ ਕੁੱਤੀ ਦੇ ਪਿਆਸੇ ਬੱਚੇ ਵਿਲਕ ਰਹੇ ਹਨ। Raiba ਨੂੰ ਉਸੇ ਵੇਲੇ ਬੜੀ ਦਇਆ ਆ ਗਈ ਤੇ ਖੂਹ ਤੋਂ ਪਾਣੀ ਪਿਆਉਣ ਬਾਰੇ ਸੋਚਣ ਲੱਗ ਪਈ ਕਿ ਮੈਂ ਇਹਨਾਂ ਨੂੰ ਪਾਣੀ ਕਿਵੇਂ ਪਿਲਾਵਾਂ। ਪਰ ਖੂਹ ਉੱਤੇ ਕੋਈ ਭਾਂਡਾ ਨਹੀਂ ਸੀ, ਨਾ ਕੋਈ ਡੋਲ ਸੀ ਜਿਸ ਨਾਲ ਉਹ ਪਾਣੀ ਪਿਲਾ ਸਕੇ। ਉਸ ਸਮੇਂ Raiba ਨੇ ਆਪਣੇ ਸਿਰ ਦੇ ਵਾਲ ਪੁੱਟ ਕੇ ਉਹਨਾਂ ਨੂੰ ਵੱਟ ਚਾੜ੍ਹ ਕੇ ਡੋਰੀ ਬਣਾ ਲਈ ਤੇ ਸਿਰ ਦਾ ਕਪੜਾ ਉਸ ਨਾਲ ਬੰਨ੍ਹ ਕੇ ਖੂਹ ਵਿੱਚ ਲਟਕਾ ਦਿੱਤਾ। ਕਪੜਾ ਪਾਣੀ ਨਾਲ ਭਿੱਜ ਗਿਆ ਤੇ ਬਾਹਰ ਖਿੱਚ ਕੇ ਉਸ ਨੂੰ ਕੁੱਤੀ ਤੇ ਉਸ ਦੇ ਬੱਚਿਆਂ ਦੇ ਮੂੰਹਾਂ ਵਿੱਚ ਨਿਚੋੜ ਕੇ Raiba ਨੇ ਉਹਨਾਂ ਨੂੰ ਜਲ ਛਕਾਇਆ। ਇਸ ਤਰ੍ਹਾਂ ਕੁੱਤੀ ਦੇ ਬੱਚਿਆਂ ਦੀ ਜਾਨ ਬਚ ਗਈ। ਉਹਨਾਂ ਨੇ ਚੀਕਣਾ ਤੇ ਵਿਲਕਣਾ ਬੰਦ ਕਰ ਦਿੱਤਾ। ਜਦੋਂ Raiba ਨੇ ਇਸ ਕੰਮ ਨੂੰ ਕਰਕੇ ਸਾਹਮਣੇ ਦੇਖਿਆ ਤਾਂ ਉਹ ਸਾਹਮਣੇ ਮੱਕੇ ਦਾ ਦੀਦਾਰ ਕਰ ਰਹੀ ਸੀ। ਖੁਦਾ ਨੇ ਆਕਾਸ਼ਬਾਣੀ ਕਰਦਿਆਂ ਕਿਹਾ ਕਿ Raiba, ਹੈਰਾਨ ਨਾ ਹੋ, ਤੇਰੀ ਜ਼ਿਆਰਤ ਮੇਰੇ ਦਰਬਾਰ ਤੇ ਪ੍ਰਵਾਨ ਹੋ ਗਈ ਹੈ। ਤੂੰ ਜੋ ਇਹਨਾਂ ਜੀਵਾਂ ਉੱਤੇ ਦਇਆ ਕੀਤੀ ਹੈ, ਇਸ ਦੇ ਬਦਲੇ ਮੈਂ MAKKAH ਹੀ ਤੇਰੇ ਪਾਸ ਲੈ ਕੇ ਆ ਗਿਆ ਹਾਂ। ਤੂੰ ਇੱਥੇ ਹੀ ਮੱਕੇ ਦਾ ਦੀਦਾਰ ਕਰ ਲੈ ਤੇ ਇਸੇ ਤਰ੍ਹਾਂ ਦਇਆ ਤੇ ਧਰਮ ਦੀ ਪਾਲਣਾ ਕਰਦੇ ਰਹਿਣਾ। ਭਾਵ ਇਹ ਕਿ ਦਇਆ ਕਰਨ ਬਦਲੇ ਮੱਕੇ ਨੇ 60 ਕੋਹ ਅੱਗੇ ਚੱਲ ਕੇ Raiba ਨੂੰ ਦਰਸ਼ਨ ਦੇ ਦਿੱਤੇ। ਉਧਰ ਮੱਕੇ ਵੱਲ ਇਬਰਾਹਿਮ ਪੈਗੰਬਰ ਮੱਕੇ ਦੀ ਜ਼ਿਆਰਤ ਕਰਨ ਵਾਸਤੇ ਗਿਆ ਹੋਇਆ ਸੀ। ਜਦੋਂ ਉਸਨੇ ਕਾਬੇ ਨੂੰ ਉੱਥੇ ਨਾ ਦੇਖਿਆ ਤਾਂ ਇਸ ਦਾ ਕਾਰਨ ਪੁੱਛਿਆ। ਫਿਰ ਉਸ ਨੂੰ ਪਤਾ ਲੱਗਿਆ ਕਿ ਕਾਬਾ 60 ਕੋਹ ਤੇ Raiba ਨੂੰ ਦਰਸ਼ਨ ਦੇਣ ਵਾਸਤੇ ਆਪ ਗਿਆ ਹੈ। ਫਿਰ ਉਹ ਮਨ ਵਿੱਚ ਸੋਚਣ ਲੱਗ ਗਿਆ ਕਿ Raiba ਨੂੰ ਚੱਲ ਕੇ ਪੁੱਛਦਾ ਹਾਂ ਕਿ ਤੂੰ ਐਸਾ ਕਿਹੜਾ ਕੰਮ ਕੀਤਾ ਹੈ ਕਿ ਕਾਬਾ ਆਪ ਤੇਰੇ ਪਾਸ ਚੱਲ ਕੇ ਆਇਆ ਹੈ। ਇਹ ਸੋਚ ਕੇ ਉਹ Raiba ਵੱਲ ਚੱਲ ਪਿਆ। ਰਸਤੇ ਵਿੱਚ ਉਹ ਇੱਕ ਤਕੀਏ ਵਿੱਚ ਰਾਤ ਗੁਜ਼ਾਰਨ ਲਈ ਠਹਿਰਿਆ ਤੇ ਉੱਥੇ ਉਹਨੇ ਮਾਂਸ ਵੀ ਖਾ ਲਿਆ। ਫਿਰ ਰਾਤ ਕੱਟ ਕੇ ਅੱਗੇ ਚੱਲ ਪਿਆ। ਜਦੋਂ Raiba ਦੇ ਕੋਲ ਆਇਆ ਤਾਂ ਉਸਨੇ ਦੇਖਿਆ ਕਿ ਬਹੁਤੇ ਜਾਨਵਰ ਉਸਦੇ ਆਸੇ-ਪਾਸੇ ਬੈਠੇ ਹਨ। ਜਦੋਂ ਜਾਨਵਰਾਂ ਨੇ ਇਬਰਾਹਿਮ ਨੂੰ ਆਉਂਦੇ ਦੇਖਿਆ ਤਾਂ ਉਹ ਉੱਥੋਂ ਸਾਰੇ ਹੀ ਦੌੜ ਗਏ।
ਇਬਰਾਹਿਮ ਵਾਸਤੇ ਇੱਕ ਹੋਰ ਸਵਾਲ ਖੜਾ ਹੋ ਗਿਆ। ਉਸਨੇ Raiba ਨੂੰ ਆਪਣੇ ਦੋਵੇਂ ਸਵਾਲ ਪੁੱਛੇ। ਇਬਰਾਹਿਮ ਦੇ ਸਵਾਲ ਸੁਣ ਕੇ Raiba ਨੇ ਕਿਹਾ ਕਿ ਆਪ ਜੀ ਨੇ ਰਾਤੀ ਤਕੀਏ 'ਚ ਕੀ ਖਾਧਾ ਸੀ? ਇਬਰਾਹਿਮ ਨੇ ਕਿਹਾ ਕਿ ਅਸੀਂ ਮਾਂਸ ਖਾਧਾ ਸੀ। Raiba ਨੇ ਕਿਹਾ ਕਿ ਬਸ ਇਹੀ ਕਾਰਨ ਹੈ ਕਿ ਤੁਹਾਨੂੰ ਮਾਸਾਹਾਰੀ ਤੇ ਆਪਣਾ ਵਿਰੋਧੀ ਜਾਣ ਕੇ ਸਾਰੇ ਜਾਨਵਰ ਇੱਥੋਂ ਭੱਜ ਗਏ ਤੇ ਮੈਂ ਇਹਨਾਂ ਉੱਤੇ ਦਇਆ ਕੀਤੀ ਹੈ, ਇਸ ਲਈ ਕਾਬਾ ਇੱਥੇ ਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਇਸ ਪ੍ਰਕਾਰ ਸਾਨੂੰ ਵੀ ਜੀਵਾਂ ਉੱਤੇ ਦਇਆ ਕਰਨੀ ਚਾਹੀਦੀ ਹੈ। ਇਹ ਬੰਦੇ ਦਾ ਸਭ ਤੋਂ ਵੱਡਾ ਧਰਮ ਹੈ। ਅਸੀਂ ਨਾਮ ਵੀ ਜਪਣਾ ਹੈ, ਸੇਵਾ ਵੀ ਕਰਨੀ ਹੈ ਤੇ ਜੀਵਾਂ ਉੱਤੇ ਦਇਆ ਵੀ ਕਰਨੀ ਹੈ। ਕਿਸੇ ਭੁੱਖੇ ਪਿਆਸੇ ਪੰਛੀ ਜਾਂ ਜਾਨਵਰ ਨੂੰ ਪਾਣੀ ਪਿਲਾਉਣਾ ਚਾਹੀਦਾ ਹੈ ਤੇ ਉਸ ਨੂੰ ਅੰਨ ਛਕਾਉਣਾ ਚਾਹੀਦਾ ਹੈ। ਪਿਆਰੀ ਸਾਧ ਸੰਗਤ ਜੀ, ਜਿਸ ਬੰਦੇ ਦੇ ਅੰਦਰ ਜੀਆਂ ਪ੍ਰਤੀ ਦਇਆ ਨਹੀਂ ਆਉਂਦੀ, ਉਹ ਗੁਰੂ ਜੀ ਦੀ ਨਜ਼ਰ ਦਾ ਪਾਤਰ ਨਹੀਂ ਬਣ ਸਕਦਾ। ਮਹਾਰਾਜ ਜੀ ਆਪ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਕਹਿੰਦੇ ਹਨ ਕਿ ਇੱਕ ਪਾਸੇ 68 ਤੀਰਥਾਂ ਦੇ ISHNAN ਕਰ ਲੈਣਾ ਤੇ ਇੱਕ ਪਾਸੇ ਕਿਸੇ ਜੀ ਤੇ ਦਇਆ ਕਰ ਲੈਣੀ 68 ਤੀਰਥਾਂ ਦੇ ISHNAN ਦੇ ਬਰਾਬਰ ਹੈ। ਜੀਆਂ ਤੇ ਦਇਆ ਕਰਨੀ ਚਾਹੀਦੀ ਹੈ ਜਾਂ ਨਹੀਂ, ਇਸ ਬਾਰੇ ਸਾਨੂੰ ਇੱਕ ਹੋਰ ਸਾਖੀ ਵਿੱਚ ਸੇਧ ਮਿਲੇਗੀ। ਛੇਵੇਂ ਪਾਤਸ਼ਾਹ ਵੇਲੇ ਦੋ ਸਿੱਖ ਹੋਏ ਹਨ, ਭਾਈ ਕੁੱਕੋ ਤੇ ਇੱਕ ਇਸ ਦਾ ਪੁੱਤਰ ਭਾਈ ਅਨੰਤਾ। ਗੁਰੂ ਸਾਹਿਬ ਜੀ ਨੇ ਇਹਨਾਂ ਦੋਨਾਂ ਸਿੱਖਾਂ ਦੀ ਡਿਊਟੀ ਲਾਈ ਸੀ ਕਿ ਲੰਗਰ ਬਣਦੇ ਵੇਲੇ ਤੁਸੀਂ ਰਾਖੀ ਕਰਨੀ ਹੈ ਕਿ ਕੋਈ ਪੰਛੀ ਚੁੰਝ ਮਾਰ ਕੇ ਜੂਠਾ ਨਾ ਕਰ ਦੇਵੇ। ਇਹ ਦੋਵੇਂ ਪਿਓ ਪੁੱਤਰ ਲੰਗਰ ਬਣਦੇ ਟਾਈਮ ਰੋਜ਼ ਕੋਲ ਖਲੋ ਕੇ ਪੰਛੀਆਂ ਤੋਂ ਰਾਖੀ ਕਰਦੇ ਸਨ। ਇਸ ਤਰ੍ਹਾਂ ਸਾਧ ਸੰਗਤ ਜੀ ਕਈ ਦਿਨ ਬੀਤ ਗਏ। ਇੱਕ ਦਿਨ ਇੱਕ ਕਾਂ ਨੇ ਉਹਨਾਂ ਨੂੰ ਬੜਾ ਤੰਗ ਕੀਤਾ। ਉਹ ਘੜੀ ਮੁੜੀ ਉੱਡ ਕੇ ਪਰਾਤ ਵਿੱਚੋਂ ਚੁੰਝ ਮਾਰਨ ਲਈ ਆਵੇ ਤੇ ਭਾਈ ਅਨੰਤਾ ਉਸ ਨੂੰ ਬਾਰ-ਬਾਰ ਉਡਾਵੇ ਕਿ ਕਿਤੇ ਇਹ ਚੁੰਝ ਮਾਰ ਕੇ ਲੰਗਰ ਜੂਠਾ ਨਾ ਕਰ ਦੇਵੇ। ਪਰ ਉਹ ਕਾਂ ਫਿਰ ਵੀ ਬਾਰ-ਬਾਰ ਉੱਡ ਕੇ ਉੱਥੇ ਹੀ ਆ ਜਾਵੇ। ਭਾਈ ਅਨੰਤਾ ਸੋਚਣ ਲੱਗਾ ਕਿ ਇਹ ਕਾਂ ਖਹਿੜੇ ਹੀ ਪੈ ਗਿਆ, ਮੈਂ ਇਸ ਨੂੰ ਉਡਾਉਂਦਾ ਹਾਂ, ਇਹ ਫੇਰ ਆ ਕੇ ਮੈਨੂੰ ਤੰਗ ਕਰਦਾ ਹੈ। ਜੇ ਹੁਣ ਆਇਆ ਤਾਂ ਇਸ ਨੂੰ ਗੁਲੇਲਾ ਮਾਰੂੰਗਾ। ਜਦੋਂ ਉਹ ਕਾਂ ਉੱਡ ਕੇ ਫੇਰ ਆਇਆ ਤਾਂ ਹੁਣ ਭਾਈ ਅਨੰਤੇ ਨੇ ਉਸ ਨੂੰ ਇੱਕ ਗੁਲੇਲਾ ਮਾਰ ਦਿੱਤਾ ਤੇ ਗੁਲੇਲਾ ਕਾਂ ਦੀ ਲੱਤ ਵਿੱਚ ਜਾ ਕੇ ਵੱਜਾ। ਉਸ ਦੀ ਕਾਂ ਕਾਂ ਕਰਦੇ ਦੀ ਲੱਤ ਲਹੂ ਲੁਹਾਨ ਹੋ ਗਈ, ਪਰ ਉਹ ਉੱਥੋਂ ਉੱਡ ਗਿਆ। ਛੇਵੇਂ ਪਾਤਸ਼ਾਹ ਦੇ ਇੱਕ ਪਿਆਰ ਭਰਿਆ ਨੇਮ ਸੀ ਕਿ ਦੁਪਹਿਰ ਦਾ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਕ ਦੋ ਪ੍ਰਸ਼ਾਦਿਆਂ ਦੇ ਨਿੱਕੇ ਨਿੱਕੇ ਟੁਕੜੇ ਕਰਕੇ ਉਹ ਪੰਛੀਆਂ ਨੂੰ ਪਾਉਂਦੇ ਸਨ। ਅੱਜ ਜਦੋਂ ਗੁਰੂ ਸਾਹਿਬ ਪੰਛੀਆਂ ਨੂੰ ਪ੍ਰਸ਼ਾਦਾ ਪਾ ਰਹੇ ਸਨ ਤਾਂ ਇਹ ਲੰਗੜਾ ਕਾਂ ਵੀ ਵਿੱਚੇ ਹੀ ਆ ਗਿਆ। ਲੰਗੜੇ ਕਾਂ ਵੱਲ ਵੇਖ ਕੇ ਸਤਿਗੁਰੂ ਜੀ ਕਹਿਣ ਲੱਗੇ, ਜਿਸ ਨੇ ਵੀ ਇਸ ਕਾਂ ਨੂੰ ਲੰਗੜਾ ਕੀਤਾ ਹੈ ਉਹ ਨਰਕਾਂ ਨੂੰ ਜਾਏਗਾ।
ਭਾਈ ਅਨੰਤਾ ਸੁਣ ਕੇ ਕੰਬ ਗਿਆ ਕਿ ਸਤਿਗੁਰੂ ਜੀ ਨੇ ਆਹ ਕੀ ਬਚਨ ਕਰ ਦਿੱਤਾ। ਉਹ ਸੋਚਣ ਲੱਗ ਗਿਆ ਕਿ ਮੈਂ ਭਾਈ ਬਿਧੀ ਚੰਦ ਜੀ ਨੂੰ ਵਿਚੋਲਾ ਪਾਉਂਦਾ ਹਾਂ। ਇੱਕ ਵਾਰ ਛੇਵੇਂ ਪਾਤਸ਼ਾਹ ਜੀ ਮੀਰ ਪਿੰਡ ਗਏ। ਇਹ ਪੈਂਦੇ ਖਾਂ ਦਾ ਪਿੰਡ ਸੀ। ਉੱਥੇ ਭਾਈ ਬਿਧੀ ਚੰਦ ਜੀ ਨੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਉਸ ਦਿਨ ਆਪ ਜੀ ਨੇ ਜੋ ਬਚਨ ਕੀਤਾ ਸੀ ਕਿ ਜਿਸ ਨੇ ਇਸ ਕਾਂ ਨੂੰ ਲੰਗੜਾ ਕੀਤਾ ਹੈ ਉਹ ਨਰਕਾਂ ਨੂੰ ਜਾਏਗਾ। ਪਾਤਸ਼ਾਹ ਜੀ, ਇਹ ਭੁੱਲ ਭਾਈ ਅਨੰਤਾ ਜੀ ਕੋਲੋਂ ਹੋਈ ਹੈ, ਇਸ ਨੂੰ ਬਖਸ਼ ਦਿਓ। ਛੇਵੇਂ ਪਾਤਸ਼ਾਹ ਕਹਿੰਦੇ, ਇਸ ਨੂੰ ਪੁੱਛ ਕਿ ਇਸ ਨੂੰ ਪੰਛੀ ਉਡਾਉਣ ਲਈ ਰੱਖਿਆ ਸੀ ਕਿ ਮਾਰਨ ਲਈ ਰੱਖਿਆ ਸੀ। ਭਾਈ ਅਨੰਤਾ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਕਿ ਸਤਿਗੁਰੂ ਜੀ, ਮੈਨੂੰ ਬਖਸ਼ ਦਿਓ, ਮੈਂ ਆਪ ਜੀ ਦੇ ਕੋਲ ਰਹਿ ਕੇ ਵੀ ਆਪ ਜੀ ਦੀ ਰਮਜ਼ ਨਹੀਂ ਸਮਝ ਸਕਿਆ। ਜੀ ਦਇਆ ਪ੍ਰਵਾਨ। ਸਤਿਗੁਰੂ ਜੀ ਨੇ ਕਿਹਾ ਕਿ ਬਚਨ ਤਾਂ ਵਾਪਸ ਨਹੀਂ ਹੋ ਸਕਦਾ, ਇਹ ਅਟਲ ਹੈ। ਭਾਈ ਬਿਧੀ ਚੰਦ ਜੀ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਬਖਸ਼ਣਹਾਰ ਹੋ, ਇਸ ਨੂੰ ਬਖਸ਼ ਦਿਓ। ਪਾਤਸ਼ਾਹ ਨੇ ਫਰਮਾਇਆ, ਚੰਗਾ ਫੇਰ ਬਚਨ ਵਾਪਸ ਤਾਂ ਨਹੀਂ ਹੋ ਸਕਦਾ, ਬਚਨ ਦਾ ਰੁਖ ਮੁੜ ਸਕਦਾ ਹੈ। ਤੇ ਪਾਤਸ਼ਾਹ ਕਹਿੰਦੇ ਕਿ ਇਸ ਮੀਰ ਪਿੰਡ ਵਿੱਚ ਜਿਹੜੇ ਕੁਟਲ ਬੰਦੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਨਿੰਦਕ ਹਨ, ਭਾਈ ਅਨੰਤੇ ਦੀ ਜਗ੍ਹਾ ਉਹ ਨਰਕਾਂ ਨੂੰ ਜਾਣਗੇ। ਹੁਣ ਸਾਧ ਸੰਗਤ ਜੀ, ਤੁਸੀਂ ਆਪੇ ਹੀ ਹਿਸਾਬ ਲਾ ਲਓ ਕਿ ਭਾਈ ਅਨੰਤੇ ਨੇ ਸਿਰਫ ਉਸ ਕਾਂ ਨੂੰ ਜ਼ਖਮੀ ਕੀਤਾ ਸੀ, ਜੀ ਦੀ ਹੱਤਿਆ ਨਹੀਂ ਸੀ ਕੀਤੀ ਤੇ ਸਤਿਗੁਰੂ ਜੀ ਦੀ ਨਜ਼ਰ ਤੋਂ ਵਾਂਝਾ ਹੋ ਗਿਆ ਸੀ। ਪਰ ਜਿਹੜੇ ਜੀਵਾਂ ਨੂੰ ਮਾਰਦੇ ਹੋਣਗੇ ਉਹਨਾਂ ਦਾ ਕੀ ਹਾਲ ਹੋਏਗਾ? ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਮਾਸ ਖਾਨ ਗਲ ਵੱਢ ਕੈ ਹਾਲ ਤੇ ਨਾੜਾ ਕੌਣ ਹੋਵਸੀ। ਫਿਰ ਅੱਗੇ ਗੁਰਬਾਣੀ ਦਾ ਫਰਮਾਨ ਹੈ, ਦੂਖ ਨਾ ਦੇਈ ਕਿਸੈ ਜੀ ਪਤ ਸਿਉ ਘਰ ਜਾਵੋ। ਸੋ ਸਾਧ ਸੰਗਤ ਜੀ, ਸਾਨੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਕਿਸੇ ਜੀਵ ਦੀ ਗਲਤੀ ਨਾਲ ਵੀ ਹੱਤਿਆ ਨਾ ਹੋ ਜਾਏ ਤੇ ਨਾ ਹੀ ਗਲਤੀ ਨਾਲ ਉਸ ਨੂੰ ਤੰਗ ਕੀਤਾ ਜਾਏ। ਜਦੋਂ ਆਪਾਂ ਜੀਵਾਂ ਤੇ ਦਇਆ ਕਰਾਂਗੇ ਤਾਂ ਇਸ ਵਿੱਚ ਪਰਮਾਤਮਾ ਦੀ ਖੁਸ਼ੀ ਮਿਲੇਗੀ ਤੇ ਸਾਡਾ ਉਧਾਰ ਹੋਏਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।